ਪਰਮਾਤਮਾ ਨੇ ਦੁਨੀਆ ਦੇ ਉੱਪਰ ਔਰਤ ਭੇਜੀ ਹੈ ਤੇ ਔਰਤ ਇੰਨੀ ਜ਼ਿਆਦਾ ਸ਼ਕਤੀਸ਼ਾਲੀ ਬਣਾਈ ਹੈ, ਇੰਨੀ ਜ਼ਿਆਦਾ ਤਾਕਤਵਰ ਬਣਾਈ ਹੈ ਕਿ ਉਹਦੇ ਅੱਗੇ ਕੋਈ ਵੀ ਚੈਲੰਜ, ਕੋਈ ਵੀ ਮੁਸੀਬਤ ਆ ਜਾਏ ਤਾਂ ਬਿਨਾਂ ਕੁਝ ਸੋਚੇ ਸਮਝੇ ਉਹਦੇ ਅੱਗੇ ਡਟ ਕੇ ਖੜੀ ਹੋ ਜਾਂਦੀ ਹੈ ਔਰਤ। ਇੱਕ ਔਰਤ ਜਿਹੜੀ ਵਾਟਰ ਸਪਲਾਈ ਦਫ਼ਤਰ ਦੇ ਵਿੱਚ ਕੰਮ ਕਰਦੇ ਸਨ, ਸਰਕਾਰੀ ਨੌਕਰੀ ਸੀਗੀ, Retirement ਤੋਂ ਬਾਅਦ ਉਹਨਾਂ ਨੇ ਇੱਕ ਛੋਟੀ ਜਿਹੀ ਰੇਹੜੀ ਲਗਾ ਲਈ। ਪਤੀ ਉਹਨਾਂ ਦੇ ਦੁਨੀਆ ਦੇ ਵਿੱਚ ਨਹੀਂ ਹੈ, ਬੱਚੇ ਨੇ, ਪਰ ਫਿਰ ਵੀ ਕਿਉਂ ਉਹਨਾਂ ਨੂੰ ਕਾਰ ਚਲਾਉਣੀ ਪਈ ਬੱਚਿਆਂ ਦੇ ਹੋਣ ਦੇ ਬਾਵਜੂਦ ਵੀ, ਸਰਕਾਰੀ ਨੌਕਰੀ ਤੋਂ Retirement ਹੋਣ ਦੇ ਬਾਵਜੂਦ ਵੀ? Retirement ਹੋਣ ਤੋਂ ਬਾਅਦ ਜਾਂ Retirement ਤੁਸੀਂ ਲਿੱਤੀ, ਉਸ ਤੋਂ ਬਾਅਦ ਇਹ ਰੇਹੜੀ ਕਿਉਂ ਤੁਹਾਨੂੰ ਲਗਾਉਣੀ ਪਈ?
ਮੈਂ ਆਪਣਾ ਆਪ ਮਤਲਬ ਲਾਈਫ ਨੂੰ ਬਿਜ਼ੀ ਰੱਖਣਾ ਚਾਹੁੰਦੀ ਹਾਂ।
ਤੁਹਾਡੇ ਹਸਬੈਂਡ ਨੂੰ ਕੀ ਗੱਲ ਹੋ ਗਈ ਸੀ? ਤੁਸੀਂ ਦੱਸਿਆ ਵੀ ਉਹ ਦੁਨੀਆ 'ਤੇ ਨਹੀਂ ਹੈ ਇਸ ਵੇਲੇ, ਕੀ ਗੱਲ ਹੋਈ ਸੀ ਉਹਨਾਂ ਨਾਲ?
ਹਾਂਜੀ, ਉਹਨਾਂ ਦੇ ਨਾ ਬਿਮਾਰ ਸੀਗਾ, 5-6 ਸਾਲ ਬਿਮਾਰ ਰਹੇ ਤੇ ਪਰ ਇਲਾਜ ਕਰਾਇਆ, ਪਰ ਉਹਨਾਂ ਨੇ ਨਹੀਂ ਮਤਲਬ ਠੀਕ ਹੋਇਆ। ਹਾਂਜੀ, ਮੈਂ ਤਾਂ ਬਹੁਤ ਮੁਸੀਬਤ ਕੱਟੀ ਜੀ, ਬਹੁਤ। ਮਤਲਬ 5 ਸਾਲ ਬਿਮਾਰ ਸੀਗਾ ਤੇ ਮੈਂ ਮਤਲਬ ਬਹੁਤ ਔਖਾ ਟਾਈਮ ਕੱਟਿਆ। ਮਤਲਬ ਤਨਖਾਹ ਤੁਨਖਾਹ ਵੀ ਬੰਦ ਹੋਇਆ ਸੀਗਾ ਤੇ ਘਰ ਚਲਾਉਣਾ ਬੜਾ ਮੁਸ਼ਕਿਲ ਸੀਗੇ। ਮੇਰੇ ਬੇਟੀਆਂ ਸਾਥ ਦਿੱਤੇ ਆ ਕੁਛ, ਮਤਲਬ ਮੈਂ ਕਰ ਨਹੀਂ ਸਕਦੀ ਸੀ ਕੁਛ ਵੀ, ਬੇਟੀਆਂ ਕੰਮ ਕਰ ਕਰਕੇ ਮਤਲਬ ਘਰ ਚਲਾਏ ਆ। ਬਹੁਤ ਔਖਾ ਟਾਈਮ ਕੱਟੀ ਜੀ, ਉਸ ਟਾਈਮ ਤਾਂ ਮੇਰੇ ਵਾਸਤੇ ਨਾ ਬਹੁਤ ਔਖਾ ਹੀ ਸੀਗਾ।
ਤੁਹਾਡੀਆਂ ਅੱਖਾਂ ਦੇ ਵਿੱਚ ਵੀ ਇਸ ਵੇਲੇ ਹੰਝੂ ਨੇ। ਕੀ ਕੁਝ ਯਾਦ ਆ ਗਿਆ? ਕੁਝ ਉਹ ਜਿਹੇ ਹਾਲਾਤ ਉਸ ਵੇਲੇ ਦੇ ਯਾਦ ਆ ਗਏ?
ਅਸੀਂ ਕਹਿੰਦੇ ਸੀ ਚੱਲ ਠੀਕ ਹੋ ਜਾਵੇ, ਠੀਕ ਹੋ ਜਾਵੇ, ਪਰ ਨਹੀਂ ਠੀਕ ਹੋਈ। ਮਤਲਬ ਹਾਲਾਤ ਹੀ ਇੱਦਾਂ ਦਾ ਸੀਗਾ। ਚਲੋ ਪਰਮਾਤਮਾ ਜੋ ਕਰਦਾ ਠੀਕ ਹੀ ਕਰਦਾ।
ਤਾਂ ਅਕਸਰ ਕੀ ਹੁੰਦਾ, ਜਦੋਂ ਇੱਕ ਔਰਤ ਘਰ ਤੋਂ ਬਾਹਰ ਨਿਕਲ ਕੇ ਕੁਝ ਅਜਿਹਾ ਕੰਮ ਕਰਦੀ ਹੈ ਨਾ, ਤੇ ਰਿਸ਼ਤੇਦਾਰ ਹੀ ਸਭ ਤੋਂ ਪਹਿਲਾਂ ਰੁਕਾਵਟ ਪੈਦਾ ਕਰਦੇ ਨੇ ਵੀ ਸਾਡੇ ਘਰ ਦੀ ਇੱਜ਼ਤ ਹੈ, ਵੀ ਇਹ ਕੰਮ ਨਹੀਂ ਕਰਨਾ, ਉਹ ਕੰਮ ਨਹੀਂ ਕਰਨਾ। ਮਤਲਬ ਅਜਿਹਾ ਤੇ ਕਦੇ ਨਹੀਂ ਹੋਇਆ ਤੁਹਾਡੇ ਨਾਲ?
ਹਾਂਜੀ, ਕਹਿੰਦੇ ਸੀਗੇ ਰਿਸ਼ਤੇਦਾਰੀ, ਪਰ ਕਹਿੰਦੇ ਤੁਸੀਂ ਰੇਹੜੀ ਲਾ ਕੇ ਬਹਿਣਾ ਆ ਉੱਥੇ ਸੜਕ ਤੇ। ਮੈਂ ਕਿਹਾ ਦੇਖੋ ਜੀ, ਕੰਮ ਕਰਨਾ ਛੋਟਾ ਤਾਂ ਵੱਡਾ ਨਹੀਂ ਹੁੰਦਾ, ਕੰਮ ਕੰਮ ਹੀ ਆ, ਮਿਹਨਤ ਕਰਕੇ ਖਾਣੀ, ਚੋਰੀ ਥੋੜ੍ਹੀ ਕਰਨੀ ਆ।
ਪਰਮਾਤਮਾ ਨੇ ਦੁਨੀਆ ਦੇ ਉੱਪਰ ਔਰਤ ਭੇਜੀ ਹੈ ਤੇ ਔਰਤ ਇੰਨੀ ਜ਼ਿਆਦਾ ਸ਼ਕਤੀਸ਼ਾਲੀ ਬਣਾਈ ਹੈ, ਇੰਨੀ ਜ਼ਿਆਦਾ ਤਾਕਤਵਰ ਬਣਾਈ ਹੈ ਕਿ ਉਹਦੇ ਅੱਗੇ ਕੋਈ ਵੀ ਚੈਲੰਜ, ਕੋਈ ਵੀ ਮੁਸੀਬਤ ਆ ਜਾਏ ਤਾਂ ਬਿਨਾਂ ਕੁਝ ਸੋਚੇ ਸਮਝੇ ਉਹਦੇ ਅੱਗੇ ਡਟ ਕੇ ਖੜੀ ਹੋ ਜਾਂਦੀ ਹੈ ਔਰਤ। ਚਾਹੇ ਜਿੰਨਾ ਮਰਜ਼ੀ ਦੁੱਖ ਹੋਏ, ਕੋਈ ਵੀ ਚੀਜ਼ ਹੋਏ, ਔਰਤ ਬਿਨਾਂ ਕੁਝ ਸੋਚੇ ਸਮਝੇ ਆਪਣੇ ਪਰਿਵਾਰ ਦੇ ਲਈ ਹਮੇਸ਼ਾ ਅੱਗੇ ਖੜੀ ਤੁਹਾਨੂੰ ਮਿਲੇਗੀ। ਅੱਜ ਇੱਕ ਅਜਿਹੀ ਕਹਾਣੀ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ, ਇੱਕ ਔਰਤ ਜਿਹੜੀ ਵਾਟਰ ਸਪਲਾਈ ਦਫ਼ਤਰ ਦੇ ਵਿੱਚ ਕੰਮ ਕਰਦੇ ਸਨ, ਸਰਕਾਰੀ ਨੌਕਰੀ ਸੀਗੀ, Retirement ਤੋਂ ਬਾਅਦ ਉਹਨਾਂ ਨੇ ਇੱਕ ਛੋਟੀ ਜਿਹੀ ਰੇਹੜੀ ਲਗਾ ਲਈ, ਇੱਕ ਕਾਰਟ ਚਲਾ ਲਿਆ। ਪਤੀ ਉਹਨਾਂ ਦੇ ਇਸ ਦੁਨੀਆ ਦੇ ਵਿੱਚ ਨਹੀਂ ਹੈ, ਬੱਚੇ ਨੇ, ਪਰ ਫਿਰ ਵੀ ਕਿਉਂ ਉਹਨਾਂ ਨੂੰ ਕਾਰਟ ਚਲਾਉਣੀ ਪਈ ਬੱਚਿਆਂ ਦੇ ਹੋਣ ਦੇ ਬਾਵਜੂਦ ਵੀ, ਸਰਕਾਰੀ ਨੌਕਰੀ ਤੋਂ Retirement ਹੋਣ ਦੇ ਬਾਵਜੂਦ ਵੀ ਇਹ ਕੰਮ ਕਰ ਰਹੇ ਨੇ ਉਹ। ਮੇਰੇ ਨਾਲ ਇਸ ਵਕਤ ਵਿਜੇ ਕੁਮਾਰੀ ਜੀ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਆਂਟੀ ਤੁਹਾਡਾ।
ਹਾਂਜੀ।
ਠੀਕ ਠਾਕ ਹੋ?
ਹਾਂਜੀ, ਠੀਕ ਹੈ।
ਅੱਛਾ, ਆਫ the record ਅਸੀਂ ਗੱਲ ਕਰ ਰਹੇ ਸੀਗੇ ਕਿ ਤੁਸੀਂ ਵਾਟਰ ਸਪਲਾਈ ਦਫ਼ਤਰ ਦੇ ਵਿੱਚ ਕੰਮ ਕਰਦੇ ਸੀਗੇ, ਸਰਕਾਰੀ ਨੌਕਰੀ ਸੀਗੀ ਤੁਹਾਡੀ, ਪਰ ਫਿਰ ਵੀ ਉਸ ਤੋਂ ਬਾਅਦ Retirement ਹੋਣ ਤੋਂ ਬਾਅਦ ਜਾਂ Retirement ਤੁਸੀਂ ਲਿੱਤੀ, ਉਸ ਤੋਂ ਬਾਅਦ ਇਹ ਰੇਹੜੀ ਕਿਉਂ ਤੁਹਾਨੂੰ ਲਗਾਉਣੀ ਪਈ?
ਮੈਂ ਆਪਣਾ ਆਪ ਮਤਲਬ ਲਾਈਫ ਨੂੰ ਬਿਜ਼ੀ ਰੱਖਣਾ ਚਾਹੁੰਦੀ ਹਾਂ। ਹਾਂਜੀ, ਤੇ ਮੈਨੂੰ ਇੰਨਾ ਮਜਬੂਰੀ ਨਹੀਂ ਹੈ, ਪਰ ਮੈਂ ਆਪਣਾ ਆਪ ਬਿਜ਼ੀ ਰੱਖਦੀ ਹਾਂ।
ਤੇ ਪਰਿਵਾਰ ਦੇ ਵਿੱਚ ਇਸ ਵਕਤ ਕੌਣ ਕੌਣ ਹੈ?
ਪਰਿਵਾਰ ਦੇ ਵਿੱਚ ਬੇਟਾ ਆ ਮੇਰਾ, ਦੋ ਬੇਟਾ ਆ, ਕੰਮ ਕਰਦੇ ਆ। ਹਾਂਜੀ, ਬੇਟੀ ਮੈਂ ਵਿਆਹਤੀ ਆ। ਹਾਂਜੀ।
ਬੇਟੇ ਕੀ ਕੰਮ ਕਰਦੇ ਨੇ ਤੁਹਾਡੇ?
ਬੇਟਾ ਇੱਕ ਡਰਾਈਵਰੀ ਕਰਦਾ ਤੇ ਇੱਕ ਬਿਜਲੀ ਮਹਿਕਮੇ 'ਚ ਮਤਲਬ ਪ੍ਰਾਈਵੇਟ ਜੋਬ ਕਰਦੇ।
ਅੱਛਾ, ਤੇ ਉਹ ਨਹੀਂ ਕਹਿੰਦੇ ਵੀ ਤੁਸੀਂ ਸਾਰੀ ਉਮਰ ਨੌਕਰੀ ਕੀਤੀ ਹੈ ਤੇ ਹੁਣ ਤੁਹਾਡੇ ਆਰਾਮ ਕਰਨ ਦਾ ਸਮਾਂ, ਵੀ ਤੁਸੀਂ ਘਰ ਬੈਠੋ, ਅਸੀਂ ਕਮਾ ਰਹੇ ਹਾਂ?
ਹਾਂਜੀ, ਬੇਟਾ ਮੇਰੇ ਲੜਦੇ ਆ, ਕਹਿੰਦੇ ਨਹੀਂ ਕਰਨਾ ਮੰਮੀ ਜੀ, ਤੁਸੀਂ ਨੌਕਰੀ ਕੀਤੀ ਆ ਤੇ ਹੁਣ ਤੁਸੀਂ ਬਹਿ ਕੇ ਰੋਟੀ ਖਾਓ। ਹਾਂਜੀ, ਬੇਟਾ ਨਹੀਂ ਕਰਨ ਦਿੰਦੇ, ਮੈਂ ਆਪਣਾ ਆਪ ਕਰਦੀ ਪਈ ਹਾਂ।
ਤੇ ਤੁਹਾਡੇ ਹਸਬੈਂਡ ਨੂੰ ਕੀ ਗੱਲ ਹੋ ਗਈ ਸੀ? ਤੁਸੀਂ ਦੱਸਿਆ ਵੀ ਉਹ ਦੁਨੀਆ ਤੇ ਨਹੀਂ ਹੈ ਇਸ ਵੇਲੇ, ਕੀ ਗੱਲ ਹੋਈ ਸੀ ਉਹਨਾਂ ਨੂੰ?
ਹਾਂਜੀ, ਉਹਨਾਂ ਦੇ ਨਾ ਬਿਮਾਰ ਸੀਗਾ, 5-6 ਸਾਲ ਬਿਮਾਰ ਰਹੇ ਤੇ ਬੜਾ ਇਲਾਜ ਕਰਾਇਆ, ਪਰ ਉਹਨਾਂ ਨੇ ਨਹੀਂ ਮਤਲਬ ਠੀਕ ਹੋਇਆ। 2007 'ਚ ਮਤਲਬ ਗੁਜ਼ਰ ਗਏ। ਫਿਰ 2008 'ਚ ਮੈਂ ਨੌਕਰੀ ਜੁਆਇਨ ਕੀਤੀ ਹੈ।
ਅੱਛਾ, ਵਾਟਰ ਸਪਲਾਈ ਦਫ਼ਤਰ 'ਚ?
ਹਾਂਜੀ। ਹਾਂਜੀ, ਵਾਟਰ ਸਪਲਾਈ ਸੀਵਰੇਜ ਬੋਰਡ। ਹਾਂਜੀ।
ਕਿੰਨਾ ਕੁ ਔਖਾ ਲੱਗਾ ਸੀਗਾ, ਕਿਉਂਕਿ ਇੱਕ ਇਕੱਲੀ ਔਰਤ ਨੂੰ ਜਦੋਂ ਇਸ ਦੁਨੀਆ ਦੇ ਵਿੱਚ ਵਿਚਰਨਾ ਪੈਂਦਾ ਹੈ, ਜਦੋਂ ਉਹਦਾ ਜੀਵਨ ਸਾਥੀ ਨਾਲ ਨਹੀਂ ਹੁੰਦਾ, ਤੇ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਕੀ ਕੁਝ ਮੁਸ਼ਕਲਾਂ ਹਾਲੇ ਤੱਕ ਵੇਖਣੀਆਂ ਪਈਆਂ ਨੇ ਤੁਹਾਨੂੰ?
ਹਾਂਜੀ, ਮੈਂ ਤਾਂ ਬਹੁਤ ਮੁਸੀਬਤ ਕੱਟੀ ਜੀ, ਬਹੁਤ। ਮਤਲਬ 5 ਸਾਲ ਬਿਮਾਰ ਸੀਗਾ ਤੇ ਮੈਂ ਮਤਲਬ ਬਹੁਤ ਔਖਾ ਟਾਈਮ ਕੱਟੀ। ਮਤਲਬ ਤਨਖਾਹ ਤੁਨਖਾਹ ਵੀ ਬੰਦ ਹੋਇਆ ਸੀਗਾ ਤੇ ਘਰ ਚਲਾਉਣਾ ਬੜਾ ਮੁਸ਼ਕਿਲ ਸੀਗੇ। ਮੇਰੇ ਬੇਟੀਆਂ ਸਾਥ ਦਿੱਤੇ ਆ ਕੁਛ, ਮਤਲਬ ਮੈਂ ਕਰ ਨਹੀਂ ਸਕਦੀ ਸੀ ਕੁਛ ਵੀ, ਬੇਟੀਆਂ ਕੰਮ ਕਰ ਕਰਕੇ ਮਤਲਬ ਘਰ ਚਲਾਏ ਆ।
ਬਹੁਤ ਔਖਾ ਟਾਈਮ ਕੱਟੀ ਜੀ। ਉਸ ਟਾਈਮ ਤਾਂ ਮੇਰੇ ਵਾਸਤੇ ਨਾ ਬਹੁਤ ਔਖਾ ਹੀ ਸੀਗਾ।
ਹਾਲਾਤ ਜ਼ਿੰਦਗੀ ਦੇ ਵਿੱਚ ਕੁਝ ਇਹੋ ਜਿਹੇ ਬਣ ਜਾਂਦੇ, ਤੁਹਾਡੀਆਂ ਅੱਖਾਂ ਦੇ ਵਿੱਚ ਵੀ ਇਸ ਵੇਲੇ ਹੰਝੂ ਨੇ।
ਹਾਂਜੀ
ਕੀ ਕੁਝ ਯਾਦ ਆ ਗਿਆ?
ਹਾਂਜੀ।
ਕੁਝ ਉਹੋ ਜਿਹੇ ਹਾਲਾਤ ਉਸ ਵੇਲੇ ਦੇ ਯਾਦ ਆ ਗਏ?
ਅਸੀਂ ਕਹਿੰਦੇ ਸੀ ਚੱਲ ਠੀਕ ਹੋ ਜਾਵੇ, ਠੀਕ ਹੋ ਜਾਵੇ, ਪਰ ਨਹੀਂ, ਨਹੀਂ ਠੀਕ ਹੋਈ। ਮਤਲਬ ਹਾਲਾਤ ਹੀ ਇੱਦਾਂ ਦਾ ਸੀਗਾ। ਚਲੋ ਪਰਮਾਤਮਾ ਜੋ ਕਰਦਾ ਠੀਕ ਹੀ ਕਰਦਾ। ਅਸੀਂ ਤਾਂ ਇਲਾਜ ਬਹੁਤ ਕਰਾਏ ਆ। ਹਾਂਜੀ
ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਤੁਸੀਂ ਹਿੰਮਤ ਨਹੀਂ ਹਾਰੀ, ਤੁਸੀਂ ਆਪਣੀ ਜ਼ਿੰਦਗੀ ਉਸੇ ਤਰੀਕੇ ਨਾਲ ਜਿਉ ਰਹੇ ਹੋ, ਹੈ ਨਾ?
ਹਾਂਜੀ। ਹਿੰਮਤ ਬੱਚੇ ਵੱਲ ਦੇਖ ਕੇ ਹਿੰਮਤ ਕਰਨਾ ਵੀ ਪੈਂਦੇ ਆ ਨਾ। ਬੱਚੇ ਆ, ਫਿਰ ਬੇਟੀਆਂ ਆ ਵਿਆਹਤੀਆਂ, ਕਬੀਲਦਾਰੀ ਦੇ ਵਿੱਚ ਜਾਣਾ ਆਉਣਾ ਪੈਂਦਾ, ਫਿਰ ਘਰ ਬਹਿ ਕੇ ਵੀ ਕੀ ਕਰਾਂਗੇ ਨੇ। ਚੱਲ ਆਪਣਾ ਆਪ ਲਾਈਫ ਵੀ ਬਿਜੀ ਹੋਣਾ ਜ਼ਰੂਰੀ ਆ, ਜਿੰਨਾ ਦਿਨ ਹੱਥ ਪੈਰ ਚੱਲਦੇ ਚਲਾਉਣਾ ਚਾਹੀਦਾ ਨੇ। ਇਸ ਕਰਕੇ ਮੈਂ ਛੋਟਾ ਜਿਹਾ ਮਤਲਬ ਰੇਹੜੀ ਖੋਲ੍ਹ ਕੇ ਮਤਲਬ ਇੱਥੇ ਬੈਠੀ ਹਾਂ। ਹਾਂਜੀ।
ਅੱਛਾ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਹ ਰੇਹੜੀ ਚਲਾਉਂਦੇ ਹੋਏ?
ਮੈਨੂੰ ਸਾਲ ਹੋ ਗਏ। 2023 'ਚ ਦੂਜਾ ਮਹੀਨਾ ਮੈਂ ਰਿਟਾਇਰ ਹੋਈ, ਮਤਲਬ 2 ਕੁ ਮਹੀਨੇ ਮੈਂ ਕਰ ਰਹੀ, ਫਿਰ ਮੈਂ ਰੇਹੜੀ ਲਾਈ।
ਅੱਛਾ। ਅੱਛਾ, ਮਤਲਬ ਜਦੋਂ retirement ਲੈਣੀ ਸੀਗੀ, ਜਦੋਂ ਤੁਹਾਡਾ ਸਮਾਂ ਨੇੜੇ ਸੀਗਾ retirement ਦਾ, ਉਦੋਂ ਹੀ ਸੋਚ ਲਿਆ ਸੀਗਾ ਕਿ ਮੈਂ ਵਿਹਲੀ ਨਹੀਂ ਬੈਠਣਾ, ਮੈਂ ਕੋਈ ਕਾਰਟ ਚਲਾਉਣੀ ਹੈ ਜਾਂ ਕੁਝ ਕੰਮ ਕਰਨਾ ਹੈ ਮੈਂ?
ਹਾਂਜੀ, ਮੈਂ ਇਹੀ ਸੋਚਿਆ ਜੇ ਮੈਂ ਰੇਹੜੀ ਦਾ ਹੀ ਕੰਮ ਕਰਨਾ। ਹਾਂ, ਮੇਰੇ ਅਫਸਰ ਵੀ ਸਾਰੇ ਕਹਿੰਦੇ ਸੀਗੇ, ਕਹਿੰਦੇ ਮੈਡਮ ਤੁਸੀਂ ਕੀ ਕਰੋਗੇ, ਕੀ ਕਰੋਗੇ retirement ਤੋਂ ਬਾਅਦ। ਤੇ ਕਈ ਅਫਸਰ ਨੇ ਮੈਨੂੰ ਸਲਾਹ ਦਿੱਤੀ, ਕਹਿੰਦੇ ਮੈਡਮ ਤੁਸੀਂ ਰੇਹੜੀ ਖੋਲ੍ਹ ਕੇ ਬਹਿ ਜਾਓ ਇੱਥੇ ਸਾਡੇ ਲਾਗੇ ਹੀ ਇੱਥੇ ਦਫ਼ਤਰ 'ਤੇ ਬਹਿ ਜਾਓ।
ਅੱਛਾ, ਦਫ਼ਤਰ ਵਾਲੇ ਹੁਣ ਆਉਂਦੇ ਨੇ ਤੁਹਾਡੇ ਕੋਲ?
ਹਾਂਜੀ, ਆਉਂਦੇ ਨੇ, 1:30 ਵਜੇ ਆਉਂਦੇ ਆ, ਰੋਟੀ ਖਾਂਦੇ ਆ, ਚਾਹ ਪੀਂਦੇ ਆ। ਦਫ਼ਤਰ ਵਾਲੇ ਬਹੁਤ ਸਾਥ ਦਿੱਤਾ ਮੇਰੇ। ਹਾਂਜੀ, ਅਜੇ ਤੱਕ ਵੀ ਸਾਥ ਦੇਈ ਜਾਂਦੇ ਆ। ਹਾਂਜੀ।
ਅੱਛਾ, ਸਭ ਤੋਂ ਵੱਡਾ ਔਰਤ ਦੇ ਲਈ ਉਦੋਂ ਇੱਕ ਚੈਲੰਜ ਸਾਹਮਣੇ ਆਉਂਦਾ ਜਦੋਂ ਜੀਵਨ ਸਾਥੀ ਦੁਨੀਆ ਤੋਂ ਤੁਰ ਜਾਏ, ਬੰਦਾ ਇਕੱਲਾ ਪੈ ਜਾਂਦਾ ਹੈ ਨਾ। ਉਸ ਤੋਂ ਬਾਅਦ ਰਿਸ਼ਤੇਦਾਰ ਬਹੁਤ ਵੱਡਾ ਇੱਕ ਸਵਾਲ ਸਾਹਮਣੇ ਖੜਾ ਹੁੰਦਾ ਹੈ ਕਿ ਹੁਣ ਤੁਸੀਂ ਇਕੱਲੇ ਹੋ, ਕਿ ਰਿਸ਼ਤੇਦਾਰਾਂ ਨੇ ਤੁਹਾਡਾ ਸਾਥ ਦਿੱਤਾ ਸੀਗਾ ਕਿ ਤੁਸੀਂ ਰੇਹੜੀ ਚਲਾ ਲਓ, ਜਾਂ ਹੁਣ ਸਾਥ ਨੇ ਤੁਹਾਡੇ?
ਨਹੀਂ, ਰੇਹੜੀ ਚਲਾਉਣ 'ਤੇ ਸਾਥ ਨਹੀਂ ਦਿੱਤਾ। ਜਦੋਂ ਬਿਮਾਰ ਸੀਗਾ ਉਦੋਂ ਰਿਸ਼ਤੇਦਾਰੀ ਬਹੁਤ ਹੈਲਪ ਕੀਤਾ, ਬੜਾ ਹੀ ਸਾਥ ਦਿੱਤਾ ਸਾਰੇ ਨੇ। ਹਾਂਜੀ, ਪੈਸੇ ਤੋਂ ਵੀ ਹੈਲਪ ਕੀਤਾ, ਮਤਲਬ ਨਾਲ ਵੀ ਤੁਰਿਆ ਆ, ਸਾਰੇ ਪਾਸੇ ਹੈਲਪ ਕੀਤਾ। ਰਿਸ਼ਤੇਦਾਰੀ ਸਾਡੇ ਬਹੁਤ ਵਧੀਆ।
ਤੇ ਹੁਣ ਜਦੋਂ ਤੋਂ ਤੁਸੀਂ 1 ਸਾਲ ਤੋਂ ਇਹ ਰੇਹੜੀ ਚਲਾ ਰਹੇ ਹੋ, ਉਦੋਂ ਦੀ ਤੁਹਾਡੇ ਨਾਲ ਗੱਲਬਾਤ ਹੁੰਦੀ ਹੈ ਉਹਨਾਂ ਦੀ?
ਹਾਂਜੀ, ਹੁੰਦੀ ਆ, ਆਉਂਦੇ ਆ ਵੀ ਆ ਮੇਰੇ ਰੇਹੜੀ 'ਚ, ਵਧਾਈਆਂ ਵੀ ਦਿੰਦੇ ਆ। ਦਫ਼ਤਰ ਵਾਲੇ ਸਾਰੇ ਵਧਾਈਆਂ ਦਿੱਤੇ ਆਣ ਕੇ, ਰੇਹੜੀ 'ਚ ਆਣ ਕੇ ਵਧਾਈਆਂ ਦਿੱਤੇ ਆ।
ਨਹੀਂ ਤਾਂ ਅਕਸਰ ਕੀ ਹੁੰਦਾ, ਜਦੋਂ ਇੱਕ ਔਰਤ ਘਰ ਤੋਂ ਬਾਹਰ ਨਿਕਲ ਕੇ ਕੁਝ ਅਜਿਹਾ ਕੰਮ ਕਰਦੀ ਹੈ ਨਾ, ਤੇ ਰਿਸ਼ਤੇਦਾਰ ਹੀ ਸਭ ਤੋਂ ਪਹਿਲਾਂ ਰੁਕਾਵਟ ਪੈਦਾ ਕਰਦੇ ਨੇ ਵੀ ਸਾਡੇ ਘਰ ਦੀ ਇੱਜ਼ਤ ਹੈ, ਵੀ ਇਹ ਕੰਮ ਨਹੀਂ ਕਰਨਾ, ਉਹ ਕੰਮ ਨਹੀਂ ਕਰਨਾ। ਮਤਲਬ ਅਜਿਹਾ ਤੇ ਕਦੀ ਨਹੀਂ ਹੋਇਆ ਤੁਹਾਡੇ ਨਾਲ?
ਹਾਂਜੀ, ਕਹਿੰਦੇ ਸੀਗੇ ਰਿਸ਼ਤੇਦਾਰੀ, ਪਰ ਕਹਿੰਦੇ ਤੁਸੀਂ ਰੇਹੜੀ ਲਾ ਕੇ ਬਹਿਣਾ ਆ ਉੱਥੇ ਸੜਕ 'ਤੇ। ਮੈਂ ਕਿਹਾ ਦੇਖੋ ਜੀ, ਕੰਮ ਕਰਨਾ ਛੋਟਾ ਤਾਂ ਵੱਡਾ ਨਹੀਂ ਹੁੰਦਾ, ਕੰਮ ਕੰਮ ਹੀ ਆ। ਮਿਹਨਤ ਕਰਕੇ ਖਾਣੀ, ਚੋਰੀ ਥੋੜ੍ਹ ਕਰਨੀ ਆ।
ਤੇ ਮੈਂ ਉਹਨਾਂ ਨੂੰ ਇਹੀ ਸਮਝਾਇਆ, ਮੈਂ ਕਿਹਾ ਨਹੀਂ, ਮਤਲਬ ਕੰਮ ਕਰਕੇ ਖਾਣਾ ਵਧੀਆ ਗੱਲ ਆ। ਹਾਂਜੀ।
ਤੇ ਹੁਣ ਕਿਵੇਂ ਲੱਗਦਾ ਤੁਹਾਨੂੰ ਜਦੋਂ ਜੋ ਚੀਜ਼ ਸੋਚੀ ਸੀ ਉਹ ਚੀਜ਼ ਹੋ ਰਹੀ ਹੈ, ਉਹ ਜੋ ਕੰਮ ਸੋਚਿਆ ਸੀਗਾ ਉਵੇਂ ਦਾ ਹੀ ਹੋ ਰਿਹਾ, ਕਿਵੇਂ ਦਾ ਲੱਗਦਾ ਹੁਣ?
ਵਧੀਆ ਲੱਗਦਾ ਜੀ, ਬਹੁਤ ਵਧੀਆ। ਸਾਰੇ ਕਸਟਮਰ ਆਉਂਦੇ, ਖਾਂਦੇ ਆ, ਆਪ ਬਣਾਈਦਾ, ਦੇਈਦਾ, ਬੜਾ ਵਧੀਆ ਲੱਗਦਾ। ਆਪਣਾ ਆਪ ਬਿਜ਼ੀ ਰਹੀਦਾ। ਹਾਂ, ਕਸਟਮਰ ਨਾਲ ਬਸ ਹਾਸਾ ਮਜ਼ਾਕ ਵੀ ਕਰੀਦਾ, ਉੱਦਾਂ ਵੀ ਗੁੱਸੇ ਨਾਲ ਨਹੀਂ ਬੋਲੀਦਾ ਅਸੀਂ, ਮਤਲਬ ਬਹੁਤ ਵਧੀਆ।
ਅੱਛਾ, ਕਈ ਵਾਰ ਅਜਿਹਾ ਵੀ ਹੁੰਦਾ ਕਿ ਕੁਝ ਕਸਟਮਰਸ ਇਹੋ ਜਿਹੇ ਹੁੰਦੇ ਨੇ ਜੋ ਕਈ ਵਾਰ ਕੁਝ ਬੁਰਾ ਭਲਾ ਕਹਿ ਜਾਂਦੇ ਨੇ, ਕਦੀ ਕਿਸੇ ਕਸਟਮਰ ਨੇ ਇਹੋ ਜਿਹਾ ਤੇ ਨਹੀਂ ਕਿਹਾ?
ਨਹੀਂ ਨਹੀਂ, ਕੁਛ ਨਹੀਂ ਕਹਿੰਦੇ ਆ ਉਹ, ਆਂਟੀ ਆਂਟੀ ਕਹਿੰਦੇ, ਮਾਤਾ ਮਾਤਾ ਕਹਿੰਦੇ ਸਾਰੇ, ਕੁਛ ਨਹੀਂ, ਇਹੋ ਜਿਹੀ ਗੱਲ ਨਹੀਂ ਹੈ ਕੋਈ। ਹਾਂਜੀ।
ਤੇ ਤੁਹਾਡੇ ਬੱਚੇ ਕਈ ਵਾਰ ਰੇਹੜੀ ਤੇ ਆ ਕੇ ਤੁਹਾਡੇ ਨਾਲ ਕੰਮ ਕਰਵਾਉਂਦੇ ਨੇ?
ਹਾਂਜੀ, ਹੈਲਪ ਕਰਨ ਦਾ ਛੁੱਟੀ ਵਾਲੇ ਦਿਨ ਆ ਜਾਂਦੇ ਆ, ਹੈਲਪ ਕਰਾ ਲੈਂਦੇ ਆ। ਹਾਂਜੀ, ਆ ਜਾਂਦੇ, ਨਾਲ ਕਰਵਾ ਦਿੰਦੇ ਆ। ਹਾਂ।
ਤੇ ਤੁਸੀਂ ਆਂਦੇ ਕਿੱਥੋਂ? ਕਿਉਂਕਿ ਇੰਨਾ ਸਾਰਾ ਸਮਾਨ ਇਕੱਲੇ ਤੁਸੀਂ ਲੈ ਕੇ ਆਉਣਾ ਵੀ ਉਹ ਬਹੁਤ ਔਖਾ ਹੋ ਜਾਂਦਾ ਹੋਣਾ।
ਸਮਾਨ ਸਾਰੇ ਮੈਂ ਇੱਥੇ ਦਫ਼ਤਰ ਰੱਖ ਦਈਦਾ, ਬਾਕੀ ਦਾਲ ਸਬਜ਼ੀ ਪਾਣੀ ਜਿਹੜੀ ਹੈਗੀ ਮੈਂ ਘਰੋਂ ਬਣਾ ਕੇ ਲਿਆਈਦਾ। ਮੇਰੇ ਕੋਲ ਐਕਟਿਵਾ ਆ, ਐਕਟਿਵਾ 'ਚ ਰੱਖ ਕੇ ਮੈਂ ਲਿਆਉਂਦੀ ਹੁੰਦੀ ਆ। ਹਾਂਜੀ।
ਤੇ ਕਿੰਨੇ ਵਜੇ ਤੁਸੀਂ ਆ ਜਾਂਦੇ ਹੋ ਇੱਥੇ?
ਮੈਂ 6:30 ਵਜੇ ਆ ਜਾਂਦੀ ਹਾਂ।
ਸਵੇਰੇ?
ਹਾਂਜੀ।
ਤੇ ਜਾਂਦੇ ਕਿੰਨੇ ਵਜੇ ਹੋ?
ਜਾਂਦੇ ਆ 5-6 ਵੱਜ ਜਾਂਦੇ ਆ। ਹਾਂਜੀ।
ਅਕਸਰ ਕੀ ਹੁੰਦਾ ਨਾ, ਜਦੋਂ ਮੈਂ ਪਹਿਲਾਂ ਵੀ ਗੱਲ ਕੀਤੀ, ਜਦੋਂ ਔਰਤ ਇਕੱਲੀ ਰਹਿ ਜਾਂਦੀ ਹੈ ਤੇ ਰਿਸ਼ਤੇਦਾਰ ਹੁੰਦੇ ਨੇ, ਆਸ ਪੜੋਸ ਦੇ ਜਿਹੜੇ ਹੁੰਦੇ ਨੇ, ਬਹੁਤ ਚੀਜ਼ਾਂ ਕਹਿੰਦੇ ਨੇ ਵੀ ਤੁਸੀਂ ਨਹੀਂ ਹੁਣ ਘਰੇ ਬੈਠੋ, ਲੋਕ ਕੀ ਕਹਿਣਗੇ। ਉਹ ਚੀਜ਼ਾਂ ਬਾਰੇ ਤੁਸੀਂ ਕਦੀ ਸੋਚਿਆ ਤੇ ਨਹੀਂ ਵੀ ਹੁਣ ਜੇ ਮੈਂ ਬਾਹਰ ਨਿਕਲਾਂਗੀ ਤਾਂ ਮੇਰੇ ਤੇ ਵੀ ਸਵਾਲ ਉੱਠਣਗੇ?
ਨਹੀਂ, ਕਦੀ ਨਹੀਂ ਸੋਚਿਆ, ਕਿਉਂਕਿ ਅਸੀਂ ਪਹਿਲਾਂ ਤੋਂ ਹੀ ਸ਼ੁਰੂ ਤੋਂ ਹੀ ਕੰਮ ਵੀ ਕੀਤਾ ਆ, ਫਿਰ ਜੋਬ ਵੀ ਕੀਤਾ। ਸਾਨੂੰ ਉਹੀ ਆਦਤ ਪਈ ਆ, ਜੇ ਅਸੀਂ ਟਾਈਮ ਨਾਲ ਉੱਠੀਏ, ਨਹਾ ਧੋ ਕੇ ਅਸੀਂ ਜਿੱਦਾਂ ਜੋਬ 'ਤੇ ਜਾਈਦਾ, ਇੱਦਾਂ ਆ ਮਹਿਸੂਸ ਹੁੰਦਾ। ਹਾਂਜੀ।
ਤੇ ਵਧੀਆ ਲੱਗਦਾ?
ਹਾਂਜੀ, ਬਹੁਤ ਵਧੀਆ ਲੱਗਦਾ ਜੀ।
ਅੱਛਾ, ਕਈ ਸਿੰਗਲ ਮਦਰਸ ਇਹੋ ਜਿਹੀਆਂ ਨੇ ਜਿਨ੍ਹਾਂ ਦੇ ਜੀਵਨ ਸਾਥੀ ਦੁਨੀਆ ਤੇ ਨਹੀਂ ਹੈ, ਉਹ ਕਈ ਵਾਰ ਡਿਪਰੈਸ ਹੋ ਜਾਂਦੀਆਂ ਨੇ ਜਾਂ ਕਈ ਵਾਰ ਸੁਸਾਇਟੀ ਦੀ ਵਜ੍ਹਾ ਤੋਂ ਹੀ ਉਹ ਸਿਰਫ ਆਪਣੇ ਆਪ ਨੂੰ ਘਰ ਦੇ ਵਿੱਚ ਹੀ ਰੱਖ ਲੈਂਦੀਆਂ ਨੇ ਵੀ ਬਾਹਰ ਜਾਵਾਂਗੇ ਤਾਂ ਸਾਡੇ ਤੇ ਸਵਾਲ ਖੜੇ ਹੋਣਗੇ।
ਹਾਂਜੀ।
ਉਹਨਾਂ ਨੂੰ ਕੁਝ ਕਹਿਣਾ ਚਾਹੋਗੇ?
ਨਹੀਂ, ਉਹ ਜੀ ਦੇਖੋ, ਜੀਵਨ ਸਾਥੀ ਚੱਲ ਜਾਂਦੇ ਆ, ਉਹ ਰੱਬ ਦੀ ਹੱਥ ਦੇ ਵੱਸ ਆ, ਆਪਣੇ ਹੱਥ ਦੇ ਵੱਸ ਨਹੀਂ ਹੈਗੇ। ਪਰ ਹਿੰਮਤ ਨਹੀਂ ਹਾਰਨਾ ਚਾਹੀਦਾ। ਕੁਛ ਕਰਕੇ ਦਿਖਾਓ ਦੁਨੀਆ ਦੇ ਵਿੱਚ ਜੇ ਹਾਂ ਵੀ ਅਸੀਂ ਕਰ ਸਕਦੇ ਆ। ਹਿੰਮਤ ਨਹੀਂ ਹਾਰਨਾ ਚਾਹੀਦਾ, ਕਿਉਂਕਿ ਬੱਚੇ ਵੱਲ ਦੇਖ ਕੇ ਹਿੰਮਤ ਨਹੀਂ ਹਾਰਨਾ। ਇਕੱਲੀ ਹੋਵੇ ਫਿਰ ਤਾਂ ਬੰਦਾ ਕੋਈ ਗੱਲ ਨਹੀਂ। ਇੱਦਾਂ ਮੈਂ ਨਹੀਂ ਹਿੰਮਤ ਹਾਰਿਆ। ਮੇਰੇ 5-6 ਬੇਟੀਆਂ ਆ, ਦੋ ਬੇਟਾ ਆ। ਬੇਟੀਆਂ ਮੈਂ ਵਿਆਹਤੀਆਂ, ਬੇਟੀਆਂ ਮੇਰੇ ਬਹੁਤ ਚੰਗੇ ਆ, ਬੇਟਾ ਵੀ ਕੀ ਜਵਾਈਆਂ ਵੀ ਬੇਟਾ ਵਰਗੀ ਆ ਮੇਰੇ। ਹਾਂਜੀ।
ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗੱਲ ਕਰਕੇ। ਤੁਸੀਂ ਬਹੁਤ ਸੋਹਣਾ ਕੰਮ ਕਰ ਰਹੇ ਹੋ ਆਪਣੀ ਜ਼ਿੰਦਗੀ ਦੇ ਵਿੱਚ, ਤੁਸੀਂ ਕਦੇ ਹਿੰਮਤ ਨਹੀਂ ਹਾਰੀ। ਮੈਨੂੰ ਲੱਗਦਾ ਕਿ ਜਿਹੜੀਆਂ ਔਰਤਾਂ ਇਹ ਦੇਖ ਰਹੀਆਂ ਨੇ, ਉਹਨਾਂ ਲਈ ਵੀ ਤੁਸੀਂ ਇੱਕ ਮਿਸਾਲ ਕਾਇਮ ਕੀਤੀ ਹੈ।
ਹਾਂਜੀ, ਮੈਂ ਵੀ ਉਹੀ ਔਰਤ ਨੂੰ ਕਹਿਣਾ ਚਾਹੁੰਦੀ ਹਾਂ, ਜੇ ਹਿੰਮਤ ਨਾ ਹਾਰੋ ਤੁਸੀਂ, ਬਸ ਆਪਣਾ ਕੰਮ ਕਰੋ, ਆਪਣਾ ਕੰਮ ਕਰਕੇ ਖਾਓ, ਕੋਈ ਨਹੀਂ, ਸਾਥ ਦੇ ਦੇਣਗੇ ਸਾਰੇ, ਠੀਕ ਆ ਨਾ? ਸਾਰੇ ਕਸਟਮਰ ਸਾਥ ਦਿੰਦੇ ਆ ਬੜਾ ਵਧੀਆ। ਹਾਂਜੀ।
ਬਹੁਤ ਬਹੁਤ ਸ਼ੁਕਰੀਆ ਆਂਟੀ।
Thank you ਜੀ।
ਸੋ ਇਹ ਸੀਗੇ ਸਾਡੇ ਨਾਲ ਵਿਜੇ ਕੁਮਾਰੀ ਜੀ, ਜੋ ਜ਼ਿੰਦਗੀ ਦੇ ਵਿੱਚ ਇੰਨਾ ਕੁਝ ਹੋ ਗਿਆ, ਜੀਵਨ ਸਾਥੀ ਇਹਨਾਂ ਦੇ ਦੁਨੀਆ ਤੋਂ ਤੁਰ ਗਏ, ਪਰ ਫਿਰ ਵੀ ਲੋਕਾਂ ਦੇ ਜਿਹੜੇ ਸਵਾਲ ਸੀਗੇ ਉਹਨਾਂ ਨੂੰ ਪਿੱਛੇ ਛੱਡ ਕੇ ਆਪਣੇ ਪਰਿਵਾਰ ਦੇ ਲਈ ਇਹ ਮਿਹਨਤ ਕਰ ਰਹੇ ਨੇ। ਔਰ ਮੈਨੂੰ ਲੱਗਦਾ ਹੈ ਕਿ ਅਜਿਹੀਆਂ ਔਰਤਾਂ ਨਾਲ ਸਾਨੂੰ ਸਾਥ ਦੇਣਾ ਚਾਹੀਦਾ ਔਰ ਹਿੰਮਤ ਇਹਨਾਂ ਦੇ ਲਈ ਅਸੀਂ ਹੀ ਬਣ ਸਕਦੇ ਹਾਂ। ਸੋ ਹਮੇਸ਼ਾ ਸਾਨੂੰ ਅਜਿਹੇ ਲੋਕਾਂ ਦੀ ਸਪੋਰਟ ਕਰਨੀ ਚਾਹੀਦੀ ਹੈ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਕਹਾਣੀ ਜ਼ਰੂਰ ਪਸੰਦ ਆਈ ਹੋਵੇਗੀ। ਦੇਖਦੇ ਰਹੋ Dainik Savera ਟੀਵੀ। ਸਤਿ ਸ਼੍ਰੀ ਅਕਾਲ।